ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਟੁੱਟੇ ਸੁਪਨੇ, ਨਿਰਾਸ਼ ਪਰਿਵਾਰ, ਵਿਕੀਆਂ ਜਾਇਦਾਦਾਂ ਅਤੇ ਸਿਰ ਚੜ੍ਹਿਆ ਕਰਜ਼ਾ। ਬੀਤੇ ਦਿਨੀਂ ਅਮਰੀਕਾ ਤੋਂ ਡਿਪੋਰਟ ਕੀਤੇ ਹਰ ਵਿਅਕਤੀ ਦੀ ਲਗਭਗ ਇਹੋ ਹੀ ਕਹਾਣੀ ਹੈ। ਹਰ ਕੋਈ ਇਹਨਾਂ ਦੀ ਤਰਾਸਦੀ ਉੱਪਰ ਆਪਣੀਆਂ ਸਿਆਸੀ ਰੋਟੀਆਂ ਵੀ ਸੇਕ ਰਿਹਾ ਹੈ। ਇਹਨਾਂ ਨੂੰ ਵੀ ਪਤਾ ਹੈ ਕਿ ਥੋੜ੍ਹੀ ਦੇਰ ਦੀ ਇਸ ਚਕਾਚੌਂਧ ਤੋਂ ਬਾਅਦ ਜ਼ਿੰਦਗੀ ਇਹਨਾਂ ਨੂੰ ਇਕੱਲਿਆਂ ਨੂੰ ਹੀ ਗੁਜ਼ਾਰਨੀ ਪੈਣੀ ਹੈ, ਆਪਣੀ ਲੜਾਈ ਖੁਦ ਹੀ ਲੜਨੀ ਪੈਣੀ ਹੈ। ਪਰ ਉਦੋਂ ਤੱਕ ਇਸ ਉਮੀਦ ਵਿੱਚ ਕਿ ਸ਼ਾਇਦ ਮੀਡੀਆ ਦੇ ਇਸ ਦਬਾਅ ਦੇ ਨਾਲ ਇਹਨਾਂ ਨੂੰ ਇਹਨਾਂ ਦਾ ਪੈਸਾ ਵਾਪਸ ਮਿਲ ਜਾਏ, ਇਹ ਜੋ ਵੀ ਚੈਨਲਾਂ ਵਾਲੇ ਕਹਿ ਰਹੇ ਨੇ ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾ ਰਹੇ ਹਨ। ਪਰ ਜਿਨ੍ਹਾਂ ਮਜਬੂਰੀਆਂ ਦਾ ਹਵਾਲਾ ਦਿੱਤਾ ਜਾ ਰਿਹਾ ਹੈ ਆਪਣਾ ਘਰ-ਬਾਰ, ਆਪਣਾ ਵਤਨ ਛੱਡਣ ਲਈ, ਜੇ ਘੋਖ ਕਰੀਏ ਤਾਂ ਸ਼ਾਇਦ ਹਰ ਇੱਕ ਦੀ ਸੱਚਾਈ ਕੁਝ ਵੱਖਰੀ ਹੈ, ਕੁਝ ਅਲੱਗ ਹੈ। ਹਾਲਾਤ ਵੱਖਰੇ ਹਨ ਅਤੇ ਕਿਸੇ ਕਿਸੇ ਦਾ ਤਾਂ ਅੰਜਾਮ ਵੀ ਵੱਖਰਾ ਹੀ ਹੈ। ਲੁਧਿਆਣੇ ਦੇ ਗੁਰਵਿੰਦਰ ਸਿੰਘ ਦੀ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕਰਨ ਤੋਂ ਕੁਝ ਦੇਰ ਬਾਅਦ ਹੀ ਉਸ ਨੂੰ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਸਨੈਚਿੰਗ ਦਾ ਕੋਈ ਕੇਸ ਉਸ ਦੇ ਖਿਲਾਫ ਪੈਂਡਿੰਗ ਸੀ। ਇਸ ਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਜੋ ਕੁਝ ਸਾਹਮਣੇ ਆਇਆ, ਉਹ ਵੀ ਘੱਟ ਹੈਰਾਨ ਕਰਨ ਵਾਲਾ ਨਹੀਂ ਹੈ। ਪੁਲਿਸ ਦੇ ਮੁਤਾਬਿਕ ਅਮਰੀਕਾ ਜਾਣ ਲਈ ਡੋਂਕੀ ਰੂਟ ਜੋ ਇਸਨੇ ਲਿਆ ਸੀ, ਉਹ ਇੱਕ ਜਾਅਲੀ ਪਾਸਪੋਰਟ ਦੇ ਉੱਪਰ ਲਿਆ ਗਿਆ ਸੀ, ਜਿਸ ਦਾ ਪਤਾ ਉੱਤਰ ਪ੍ਰਦੇਸ਼ ਦਾ ਦਿਖਾਇਆ ਗਿਆ ਸੀ। ਹੋਰ ਤਾਂ ਹੋਰ ਇਹ ਸ਼ਖਸ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਜਾਣ ਦੀ ਕੋਸ਼ਿਸ਼ ਦੇ ਵਿੱਚ ਪਹਿਲਾਂ ਬੇਲਾਰੂਸ ਤੋਂ ਫੜਿਆ ਗਿਆ ਸੀ ਅਤੇ 3 ਦਿਨ ਰਸ਼ੀਆ ਦੀ ਜੇਲ੍ਹ ਵਿੱਚ ਵੀ ਰਹਿ ਕੇ ਆਇਆ ਹੈ। ਗੁਰਵਿੰਦਰ ਦੀ ਘਰਵਾਲੀ ਜੋ ਹੈ ਹਰਦੀਪ ਕੌਰ, ਉਸਨੇ ਪੁਲਿਸ ਨੂੰ ਦੱਸਿਆ ਕਿ ਗੁਰਵਿੰਦਰ ਸਿੰਘ ਨੇ ਟਰੈਵਲ ਏਜੰਟਾਂ ਨੂੰ 69,40,000 ਰੁਪਏ ਦਿੱਤੇ ਸਨ ਅਮਰੀਕਾ ਪਹੁੰਚਣ ਦੇ ਲਈ ਤੇ ਇਸ ਤੋਂ ਪਹਿਲਾਂ ਵੀ ਦੋ ਵਾਰ ਅਮਰੀਕਾ ਪਹੁੰਚਣ ਦੇ ਵਿੱਚ ਉਹ ਨਾਕਾਮ ਰਿਹਾ ਹੈ। ਇੱਕ ਵਾਰ ਕੀਨੀਆ ਦੇ ਰਸਤੇ ਅਤੇ ਦੂਜੀ ਵਾਰ ਰਸ਼ੀਆ ਦੇ ਰਾਹੀਂ। ਹੁਣ ਤੀਸਰੀ ਵਾਰ ਮੈਕਸੀਕੋ ਦੇ ਰਸਤੇ ਅਮਰੀਕਾ ਪਹੁੰਚਿਆ ਸੀ 25 ਜਨਵਰੀ ਨੂੰ, ਪਰ ਉੱਥੇ ਹੀ ਉਸ ਨੂੰ ਫੜ ਲਿਆ ਗਿਆ ਤੇ ਫੜੇ ਨਾਲ ਦੇ ਜਾਣ ਹੀ ਡਿਪੋਰਟ ਕਰ ਦਿੱਤਾ ਗਿਆ। ਲੁਧਿਆਣਾ ਦੇ ਸਰਸਲੀ ਕਲੋਨੀ ਦਾ ਵਸਨੀਕ ਗੁਰਵਿੰਦਰ ਦਸੰਬਰ 2023 ਤੋਂ ਘਰੋਂ ਨਿਕਲਿਆ ਹੋਇਆ ਹੈ ਤੇ ਦੋ ਵਾਰ ਪਹਿਲਾਂ ਵੀ ਡਿਪੋਰਟ ਹੋ ਚੁੱਕਾ ਹੈ। ਇੱਕ ਵਾਰ ਤਾਂ ਨੈਰੋਬੀ ਪਹੁੰਚ ਗਿਆ ਸੀ ਕੀਨੀਆ ਦੇ ਵਿੱਚ ਉਹ, ਤੇ ਦੂਸਰੀ ਵਾਰ ਬੇਲਾਰੂਸ ਤੋਂ।
ਹੁਣ ਵੀ ਉਹ ਜਿਹੜਾ ਦੂਸਰਾ ਬੈਚ ਹੈ, 15 ਫਰਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਲੈਂਡ ਹੋਇਆ ਹੈ, ਤੀਸਰੀ ਵਾਰ ਡਿਪੋਰਟ ਹੋ ਕੇ ਅੰਮ੍ਰਿਤਸਰ ਪਹੁੰਚਿਆ ਸੀ। ਇੱਥੇ ਆ ਕੇ ਪਤਾ ਲੱਗਿਆ ਕਿ 2021 ਦੇ ਵਿੱਚ ਇੱਕ ਖੋਹ ਦੇ ਕੇਸ ਵਿੱਚ ਗੈਰ ਜ਼ਮਾਨਤੀ ਵਾਰੰਟ ਉਹਦੇ ਪੈਂਡਿੰਗ ਪਏ ਸੀ ਅਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਇਹ ਵੀ ਪਤਾ ਲੱਗਿਆ ਹੈ ਕਿ ਦੋ ਹੋਰ ਕੇਸ ਨੇ, ਇੱਕ ਲੁੱਟ ਦਾ ਕੇਸ ਹੈ ਤੇ ਇੱਕ ਖੋਹ ਦਾ ਕੇਸ ਹੈ, ਲੁਧਿਆਣਾ ਅਤੇ ਫਰੀਦਕੋਟ ਵਿੱਚ, ਜੋ ਇਸ ਦੇ ਖਿਲਾਫ ਦਰਜ ਹਨ। ਮਤਲਬ ਕੁੱਲ ਤਿੰਨ ਕੇਸਾਂ ਦੇ ਵਿੱਚ ਇਹ ਲੋੜੀਂਦਾ ਹੈ, ਕੇਸ ਲੁੱਟ ਤੇ ਖੋਹ ਦੇ ਨੇ। ਹੁਣ ਲੁਧਿਆਣਾ ਪੁਲਿਸ ਨੇ ਇੱਕ ਲੁਧਿਆਣਾ ਦੇ ਏਜੰਟ ਚਰਨਜੀਤ ਸਿੰਘ, ਉੱਤਰ ਪ੍ਰਦੇਸ਼ ਦੇ ਇੱਕ ਵਕੀਲ ਨਿਸ਼ਾਂਤ ਕੁਮਾਰ, ਬਠਿੰਡਾ ਦੇ ਸੰਦੀਪ ਕੁਮਾਰ, ਦੁਬਈ ਦੇ ਰਵਿੰਦਰ ਦਿਓਲ ਅਤੇ ਸਤਨਾਮ ਸਿੰਘ, ਇਹਨਾਂ ਪੰਜ ਏਜੰਟਾਂ ਦੇ ਖਿਲਾਫ 600, 406, 420, 370, 120 ਬੀ IPC ਦੀਆਂ ਇਹਨਾਂ ਧਾਰਾਵਾਂ ਤੇ immigration ਐਕਟ ਦੀ ਧਾਰਾ 24 ਦੇ ਤਹਿਤ ਮਿਹਰਬਾਨ ਥਾਣੇ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਹੈ। 69,40,000 ਦੀ ਠੱਗੀ ਅਤੇ ਜਾਲੀ ਦਸਤਾਵੇਜ਼ਾਂ ਤੇ ਬਾਹਰ ਭੇਜਣ ਦੇ ਲਈ ਇਹ ਕੇਸ ਇਹਨਾਂ ਪੰਜਾਂ ਏਜੰਟਾਂ ਦੇ ਉੱਪਰ ਦਰਜ ਕੀਤਾ ਗਿਆ ਹੈ। ਹਰਦੀਪ ਕੌਰ ਨੇ ਆਪਣੀ ਸ਼ਿਕਾਇਤ ਵਿੱਚ ਇਹ ਕਿਹਾ ਹੈ ਕਿ ਗੁਰਵਿੰਦਰ ਸਿੰਘ ਨੇ ਆਈਲੈਟਸ ਕਲੀਅਰ ਕਰ ਲਏ ਸੀ ਤੇ ਉਸ ਤੋਂ ਬਾਅਦ ਉਹ ਕੰਮਕਾਰ ਕਰਨ ਦੇ ਲਈ ਬਾਹਰ ਜਾਣਾ ਚਾਹੁੰਦਾ ਸੀ। ਉਹ ਆਪਣੇ ਪਿੰਡ ਦੇ ਸਾਬਕਾ ਸਰਪੰਚ ਚਰਨਜੀਤ ਸਿੰਘ ਦੇ ਸੰਪਰਕ ਦੇ ਵਿੱਚ ਆਏ, ਜੋ ਕਿ ਇੱਕ ਟਰੈਵਲ ਏਜੰਟ ਦਾ ਕੰਮ ਵੀ ਕਰਦਾ ਸੀ। ਚਰਨਜੀਤ ਨੇ 35 ਲੱਖ ਰੁਪਏ ਦੇ ਵਿੱਚ ਇਹਨਾਂ ਨੂੰ US ਭੇਜਣ ਦਾ ਦਾਅਵਾ ਕੀਤਾ, ਇਹਨਾਂ ਦੇ ਨਾਲ ਵਾਅਦਾ ਕੀਤਾ ਗਿਆ। FIR ਦੇ ਮੁਤਾਬਿਕ 2023 ਵਿੱਚ ਚਰਨਜੀਤ ਗੁਰਵਿੰਦਰ ਨੂੰ ਆਪਣੇ ਨਾਲ ਲਖਨਊ ਲੈ ਗਿਆ ਤੇ ਲਖਨਊ ਦੇ ਵਿੱਚ ਨਿਸ਼ਾਂਤ ਕੁਮਾਰ ਨੂੰ ਮਿਲਵਾਇਆ। ਇੱਥੇ ਦੋਵਾਂ ਨੇ ਗੁਰਵਿੰਦਰ ਤੋਂ 1.25 ਲੱਖ ਰੁਪਏ ਲਏ ਅਤੇ ਜਾਲੀ ਆਧਾਰ ਕਾਰਡ, ਵੋਟਰ ਕਾਰਡ ਅਤੇ ਪਾਸਪੋਰਟ ਬਣਾ ਕੇ ਦਿੱਤਾ। ਹਰਦੀਪ ਦੇ ਮੁਤਾਬਿਕ ਪਹਿਲਾਂ ਦਸੰਬਰ 2023 ਨੂੰ ਟੂਰਿਸਟ ਵੀਜ਼ੇ ਦੇ ਉੱਤੇ ਗੁਰਵਿੰਦਰ ਨੂੰ ਬੰਬੇ ਤੋਂ ਨੈਰੋਬੀ ਭੇਜਿਆ ਗਿਆ ਸੀ। ਇਸ ਲਈ ਚਰਨਜੀਤ ਨੇ 12.5 ਲੱਖ ਰੁਪਏ ਨਕਦ ਲਏ ਸੀ ਤੇ ਭਰੋਸਾ ਦਿੱਤਾ ਸੀ ਕਿ ਸੂਰੀਨਾਮ, ਨਿਕਾਰਾਗੁਆ ਤੋਂ ਮੈਕਸੀਕੋ ਦੇ ਰਸਤੇ ਇਸ ਨੂੰ US ਭੇਜਿਆ ਜਾਵੇਗਾ, ਪਰ ਗੁਰਵਿੰਦਰ ਨੂੰ ਨੈਰੋਬੀ ਤੋਂ ਹੀ ਵਾਪਸ ਬੰਬੇ ਭੇਜ ਦਿੱਤਾ ਗਿਆ। ਉੱਥੇ ਹੀ ਉਹ ਫੜਿਆ ਗਿਆ ਸੀ, ਉੱਥੋਂ ਹੀ ਵਾਪਸ ਉਹਨੂੰ ਬੰਬੇ ਭੇਜ ਦਿੱਤਾ ਗਿਆ। ਫਿਰ ਮਾਰਚ 2024 ਨੂੰ ਚਰਨਜੀਤ ਨੇ ਉਹਨਾਂ ਨੂੰ ਸੰਦੀਪ ਕੁਮਾਰ ਤੇ ਰਵਿੰਦਰ ਦਿਓਲ ਦੇ ਨਾਲ ਮਿਲਵਾਇਆ। ਇੱਥੇ ਜਿਹੜੀ ਇਹਨਾਂ ਦੇ ਵਿੱਚ ਡੀਲ ਹੋਈ, ਸਮਝੌਤਾ ਹੋਇਆ, ਉਹ 32 ਲੱਖ ਰੁਪਏ ਦੇ ਵਿੱਚ ਤੈਅ ਹੋਇਆ ਕਿ ਗੁਰਵਿੰਦਰ ਨੂੰ ਅਮਰੀਕਾ ਭੇਜ ਦਿੱਤਾ ਜਾਵੇਗਾ। 8.5 ਲੱਖ ਰੁਪਏ ਦੇਣ ਤੋਂ ਬਾਅਦ ਉਹਨੂੰ ਪਹਿਲਾਂ ਸਭ ਤੋਂ ਥਾਈਲੈਂਡ ਭੇਜ ਦਿੱਤਾ ਗਿਆ।
ਹਰਦੀਪ ਮੁਤਾਬਿਕ ਏਜੰਟਾਂ ਦੇ ਕਹਿਣ ਤੇ ਹੀ ਗੁਰਵਿੰਦਰ ਆਪਣੇ ਨਾਲ 9000 US dollar ਵੀ ਲੈ ਕੇ ਗਿਆ ਸੀ, ਕਿਉਂਕਿ ਉਹਨੂੰ ਕਿਹਾ ਗਿਆ ਸੀ ਕਿ ਉੱਥੇ ਜਾ ਕੇ ਇਹ ਚਾਹੀਦੇ ਹੋਣਗੇ, ਸੋ ਇਸ ਲਈ 9000 ਡਾਲਰ ਵੀ ਉਹ ਨਾਲ ਲੈ ਕੇ ਗਿਆ ਸੀ। ਉਸ ਨੂੰ ਦੁਬਈ ਦੇ ਰਸਤੇ US ਭੇਜਣ ਦੀ ਗੱਲ ਹੋਈ ਸੀ, ਪਰ ਦੁਬਈ ਭੇਜਣ ਦੀ ਥਾਂ ਤੇ ਉਸ ਨੂੰ ਰਸ਼ੀਆ ਭੇਜ ਦਿੱਤਾ ਗਿਆ। ਇੱਥੇ ਪਿੱਛੇ ਚਰਨਜੀਤ ਨੇ ਇਹ ਬਹਾਨਾ ਬਣਾ ਕੇ ਕਿ ਮੈਕਸੀਕੋ ਦੀਆਂ ਹਵਾਈ ਟਿਕਟਾਂ ਦਾ ਇੰਤਜ਼ਾਮ ਕਰਨਾ ਹੈ, ਹਰਦੀਪ ਕੌਰ ਤੋਂ 6.5 ਲੱਖ ਰੁਪਇਆ ਹੋਰ ਲੈ ਲਿਆ। ਪਰ ਗੁਰਵਿੰਦਰ ਨੂੰ ਬਾਰਡਰ ਟਪਾ ਕੇ ਉਹਨਾਂ ਨੇ ਬੇਲਾਰੂਸ ਭੇਜ ਦਿੱਤਾ, ਜਿੱਥੇ ਕਿ ਫੌਜ ਨੇ ਉਸ ਨੂੰ ਫੜ ਲਿਆ ਤੇ 3 ਦਿਨ ਉਹਨੂੰ ਰਸ਼ੀਆ ਦੀ ਜੇਲ੍ਹ ਵਿੱਚ ਬਿਤਾਉਣੇ ਪਏ, ਜੇਲ੍ਹ ਵਿੱਚ ਉਹਨੂੰ ਰੱਖਿਆ ਗਿਆ। ਜੇਲ੍ਹ 'ਚ ਛੁੱਟਣ ਤੋਂ ਬਾਅਦ ਉਸ ਨੂੰ ਟੂਰਿਸਟ ਵੀਜ਼ਾ ਤੇ ਅਬੂ ਧਾਬੀ ਭੇਜ ਦਿੱਤਾ ਗਿਆ। ਹੁਣ ਚਰਨਜੀਤ ਨੇ ਉਸ ਨੂੰ ਫਿਰ ਅੱਗੇ ਕਿ ਬ੍ਰਾਜ਼ੀਲ ਦਾ ਟਿਕਟ ਕਟਾਉਣਾ ਹੈ, ਇਸ ਦੇ ਬਹਾਨੇ 2 ਲੱਖ ਰੁਪਏ ਹਰਦੀਪ ਤੋਂ ਹੋਰ ਲੈ ਲਏ ਕਿ ਇਹਦਾ ਅਗਲਾ ਟਿਕਟ ਕਰਾਉਣਾ ਹੈ, ਹੁਣ ਬ੍ਰਾਜ਼ੀਲ ਭੇਜਾਂਗੇ ਜਿੱਥੋਂ ਇਸਨੇ US ਜਾਣਾ ਹੈ। ਪਰ ਉਸ ਨੂੰ ਕਿਤੇ ਵੀ ਅੱਗੇ ਭੇਜਣ ਦੀ ਥਾਂ ਤੇ ਵਾਪਸ ਦਿੱਲੀ ਭੇਜ ਦਿੱਤਾ ਗਿਆ ਅਬੂ ਧਾਬੀ ਤੋਂ। ਇਸ ਦੇ ਬਾਅਦ ਫਿਰ ਉਹ ਸਤਨਾਮ ਸਿੰਘ ਨਾਮ ਦੇ ਇੱਕ ਏਜੰਟ ਨੂੰ ਮਿਲੇ, ਜਿਸ ਦੇ ਨਾਲ ਵੀ ਦੁਬਾਰਾ ਸੌਦਾ ਹੋਇਆ, ਦੁਬਾਰਾ ਡੀਲ ਹੋਈ। ਉਹ ਡੀਲ ਵੀ 32 ਲੱਖ ਦੇ ਵਿੱਚ ਹੀ ਹੋਈ ਤੇ ਭੇਜਿਆ ਵੀ ਉਸ ਨੂੰ ਅਮਰੀਕਾ ਹੀ ਜਾਣਾ ਸੀ, ਉੱਥੇ ਦਾ ਹੀ ਵਾਅਦਾ ਕੀਤਾ ਗਿਆ ਕਿ 32 ਲੱਖ ਰੁਪਇਆ ਲੱਗੇਗਾ, ਤੈਨੂੰ ਅਸੀਂ ਅਮਰੀਕਾ ਭੇਜ ਦੇਵਾਂਗੇ। ਇੱਥੋਂ ਫਿਰ ਗੁਰਵਿੰਦਰ ਨੂੰ ਹੁਣ ਗੁਆਇਨਾ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੇ 10 ਲੱਖ ਰੁਪਏ ਜਿਹੜੇ ਨੇ ਕੈਸ਼ ਇਹਨਾਂ ਏਜੰਟਾਂ ਨੂੰ ਦਿੱਤੇ। ਗੁਆਇਨਾ ਤੋਂ ਫਿਰ ਉਹ ਬ੍ਰਾਜ਼ੀਲ ਗਿਆ। ਬ੍ਰਾਜ਼ੀਲ ਜਦੋਂ ਪਹੁੰਚਿਆ ਤਾਂ 8 ਲੱਖ ਰੁਪਏ ਦੀ ਪੇਮੈਂਟ ਫਿਰ ਦੁਬਾਰਾ ਦਿੱਤੀ ਗਈ। ਗੁਰਵਿੰਦਰ ਨੂੰ ਇਸ ਤੋਂ ਬਾਅਦ ਫਿਰ ਡੋਂਕੀ ਦਾ ਜਿਹੜਾ ਰੂਟ ਹੁੰਦਾ ਹੈ, ਜਿਹੜਾ ਨੈਚੁਰਲ ਪੁਰਾਣਾ ਰੂਟ ਸਾਰੇ ਵਰਤਦੇ ਨੇ ਕਿ ਪਨਾਮਾ ਦੇ ਜੰਗਲਾਂ ਤੋਂ ਗੁਆਟੇਮਾਲਾ, ਉੱਥੋਂ ਮੈਕਸੀਕੋ ਲਿਆਂਦਾ ਗਿਆ ਤੇ ਮੈਕਸੀਕੋ ਤੋਂ ਬਾਅਦ ਜਦੋਂ ਉਹ ਮੈਕਸੀਕੋ ਪਹੁੰਚਿਆ ਤਾਂ ਚਰਨਜੀਤ ਨੇ ਉਸ ਦੀ ਘਰਵਾਲੀ ਹਰਦੀਪ ਕੌਰ ਤੋਂ 13 ਲੱਖ ਰੁਪਏ ਹੋਰ ਜਿਹੜਾ ਹੈ ਫਾਈਨਲ ਪੇਮੈਂਟ ਦੇ ਤੌਰ ਤੇ ਲਏ। 25 ਜਨਵਰੀ ਨੂੰ ਗੁਰਵਿੰਦਰ ਜਿਹੜਾ ਅਮਰੀਕਾ ਦਾਖਲ ਹੁੰਦਾ, USA ਪਹੁੰਚ ਜਾਂਦਾ ਹੈ, ਪਰ ਪਹੁੰਚਦੇ ਸਾਰ ਹੀ ਨਾਲ ਦੀ ਨਾਲ ਉਹ ਫੜਿਆ ਜਾਂਦਾ ਹੈ ਤੇ ਉਸ ਨੂੰ ਭਾਰਤ ਡਿਪੋਰਟ ਕਰ ਦਿੱਤਾ ਜਾਂਦਾ ਹੈ, ਜਿੱਥੇ ਅੰਮ੍ਰਿਤਸਰ ਏਅਰਪੋਰਟ ਤੇ ਉਹ ਆਉਂਦਾ ਹੈ। ਇੱਥੇ ਆ ਕੇ ਵੀ ਵਾਪਸ ਉਹਨੂੰ ਪੰਜਾਬ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਇਸ ਨੂੰ ਆਪਾਂ ਕਿਹੜੀ ਨਜ਼ਰ ਨਾਲ ਦੇਖੀਏ? ਇੱਕ ਤਾਂ ਇਸ ਨਜ਼ਰ ਨਾਲ ਵੀ ਦੇਖਿਆ ਜਾ ਸਕਦਾ ਹੈ ਕਿ ਬੰਦੇ ਦੀ ਕਿਸਮਤ ਹੀ ਮਾੜੀ ਸੀ, ਤਿੰਨ ਵਾਰ ਉਹਨੇ ਕੋਸ਼ਿਸ਼ ਕੀਤੀ, ਤਿੰਨੋਂ ਵਾਰ ਉਹ ਸਫਲ ਨਹੀਂ ਹੋ ਸਕਿਆ ਤੇ ਉਹਨੂੰ ਵਾਪਸ ਡਿਪੋਰਟ ਕਰਕੇ ਅਮਰੀਕਾ ਤੋਂ, ਜਾਂ ਇੱਕ ਵਾਰ ਅਮਰੀਕਾ ਤੋਂ ਤੇ ਬਾਕੀ ਦੋ ਵਾਰ ਅਲੱਗ-ਅਲੱਗ ਥਾਂ ਤੋਂ ਵਾਪਸ ਇੰਡੀਆ ਭੇਜ ਦਿੱਤਾ।
ਦੂਸਰਾ ਨਜ਼ਰੀਆ ਇਹਨੂੰ ਦੇਖਣ ਦਾ ਇਹ ਵੀ ਹੈ, ਜੋ ਕਿ ਇੱਕ ਸੱਚਾਈ ਹੈ, ਕਿ ਇੱਥੇ ਇਹ ਗਲਤ ਸੰਗਤ ਦੇ ਵਿੱਚ ਫਸਿਆ ਹੋਇਆ ਸੀ। ਲੁੱਟ ਖੋਹ ਦੀਆਂ ਵਾਰਦਾਤਾਂ ਦੇ ਵਿੱਚ ਇਹਦੇ ਖਿਲਾਫ ਤਿੰਨ ਮਾਮਲੇ ਦਰਜ ਹੋਏ ਹੋਏ ਨੇ। ਇਹਨਾਂ ਮਾਮਲਿਆਂ ਤੋਂ ਬਚਣ ਦੇ ਲਈ ਇਹ ਬਾਹਰ ਜਾਣਾ ਚਾਹੁੰਦਾ ਸੀ ਜਾਂ ਇਹਦੇ ਘਰ ਦੇ ਇਹਨੂੰ ਬਾਹਰ ਭੇਜਣਾ ਚਾਹੁੰਦੇ ਸੀ। ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਇਸ ਦੇ ਜੋ ਪਿਤਾ ਜੀ ਹਨ, ਉਹ ਵੀ ਪੰਜਾਬ ਪੁਲਿਸ ਦੇ ਵਿੱਚ ASI ਸਨ। ਇਹ ਨਹੀਂ ਕਹਿ ਸਕਦੇ ਕਿ ਇਹ ਭੋਲਾ ਭਾਲਾ ਸੀ, ਇਹਨੂੰ ਕਾਨੂੰਨ ਦਾ ਪਤਾ ਨਹੀਂ ਸੀ, ਇਹਨੂੰ ਏਜੰਟਾਂ ਨੇ ਠੱਗ ਲਿਆ। ਇਹ ਜ਼ਰੂਰ ਕਹਿ ਸਕਦੇ ਹਾਂ ਕਿ ਏਜੰਟਾਂ ਨੂੰ ਸ਼ਾਇਦ ਪਤਾ ਸੀ ਕਿ ਇਹ ਕਿਸੇ ਵੀ ਹਾਲਾਤ ਦੇ ਵਿੱਚ, ਕਿਸੇ ਵੀ ਤਰੀਕੇ ਦੇ ਨਾਲ, ਕਿੰਨੇ ਵੀ ਪੈਸੇ ਖਰਚ ਕਰਕੇ ਇੱਥੋਂ ਬਚਣਾ ਚਾਹੁੰਦਾ ਹੈ, ਦੇਸ਼ ਛੱਡ ਕੇ ਜਾਣਾ ਚਾਹੁੰਦਾ ਹੈ। ਉਸ ਦੇ ਲਈ ਉਹਨਾਂ ਨੇ ਇਸ ਦਾ ਲਾਹਾ ਲਿਆ, ਇਹਦਾ ਫਾਇਦਾ ਉਠਾਇਆ ਤੇ ਜਿੰਨੇ ਪੈਸੇ ਕਮਾ ਸਕਦੇ ਸੀ, ਉਹ ਉਹਨਾਂ ਨੇ ਕਮਾ ਲਏ। ਲੇਕਿਨ ਇਸ ਨੂੰ ਇੱਕ ਕੈਟਾਗਰੀ ਦੇ ਵਿੱਚ ਪਾਉਣਾ ਕਿ ਭੋਲੇ ਭਾਲੇ ਲੋਕਾਂ ਨੂੰ ਕਿਸੇ ਏਜੰਟਾਂ ਨੇ ਠੱਗ ਲਿਆ, ਇਹ ਕਹਿਣਾ ਗਲਤ ਹੋਵੇ। ਦੂਸਰਾ ਇਹ ਵੀ ਕਹਿਣਾ ਗਲਤ ਹੋਏਗਾ ਕਿ ਜੀ ਇਹ ਰੁਜ਼ਗਾਰ ਨਹੀਂ ਮਿਲ ਰਿਹਾ ਸੀ, ਇਹਨੂੰ ਨੌਕਰੀ ਦੀ ਤਲਾਸ਼ ਕਰ ਰਿਹਾ ਸੀ, ਨੌਕਰੀ ਨਹੀਂ ਮਿਲ ਰਹੀ ਸੀ, ਇਸ ਕਰਕੇ ਬਿਹਤਰ ਭਵਿੱਖ ਦੇ ਲਈ ਇਹ ਬਾਹਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਇਹ ਵੀ ਕਹਿਣਾ ਗਲਤ ਹੋਵੇਗਾ। ਸੋ ਇਕੱਲੇ ਇਸ ਕੇਸ ਦੀ ਆਪਾਂ ਗੱਲ ਨਹੀਂ ਕਰ ਰਹੇ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਹਰ ਕੇਸ ਜਿਹੜਾ ਹੈ ਉਹ ਅਲੱਗ ਹੈ, ਉਹ ਵੱਖਰਾ ਹੈ, ਹਰ ਇੱਕ ਦੇ ਹਾਲਾਤ ਜਿਹੜੇ ਨੇ ਉਹ ਅਲੱਗ ਨੇ। ਜਿਹੜੇ ਕਾਰਨ ਬਾਹਰ ਜਾਣ ਦੇ ਲਈ ਚੁਣੇ ਜਾਂਦੇ ਨੇ, ਜਿਨ੍ਹਾਂ ਕਾਰਨਾਂ ਦੇ ਨਾਲ ਇਹ ਕਿਹਾ ਜਾਂਦਾ ਹੈ ਕਿ ਅਸੀਂ ਭਾਰਤ ਦੇਸ਼ ਛੱਡ ਕੇ ਜਾਂ ਪੰਜਾਬ ਛੱਡ ਕੇ ਬਾਹਰ ਜਾਣਾ ਚਾਹੁੰਦੇ ਹਾਂ, ਉਹ ਕਾਰਨ ਵੀ ਹਰ ਇੱਕ ਇਨਸਾਨ ਦੇ ਅਲੱਗ ਹੁੰਦੇ ਨੇ, ਹਰ ਨੌਜਵਾਨ ਦੇ ਅਲੱਗ ਨੇ। ਲੇਕਿਨ ਅਸੀਂ ਇਸ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਹੀ ਚਾਦਰ ਦੇ ਵਿੱਚ ਲਪੇਟ ਦਿੰਦੇ ਹਾਂ। ਇਹ ਕਹਿ ਦਿੰਦੇ ਹਾਂ ਕਿ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਕਾਰਨ ਨੌਜਵਾਨ ਜਿਹੜੇ ਨੇ ਉਹ ਸੂਬਾ ਛੱਡ ਕੇ ਜਾ ਰਹੇ ਨੇ, ਉਹ ਦੇਸ਼ ਛੱਡ ਕੇ ਜਾ ਰਹੇ ਨੇ। ਇਹ ਕਹਿਣਾ ਪੂਰੇ ਤਰੀਕੇ ਨਾਲ ਸੱਚ ਨਹੀਂ ਹੋਵੇਗਾ, ਸੱਚਾਈ ਨਹੀਂ ਹੋਵੇਗੀ। ਜਿਹੜੇ ਹੋਣਹਾਰ ਵਿਦਿਆਰਥੀ ਨੇ ਜਾਂ ਜਿਹੜੇ ਬਹੁਤ ਬ੍ਰਾਈਟ ਸਟੂਡੈਂਟ ਨੇ, ਜਿਨ੍ਹਾਂ ਨੂੰ ਇੱਥੇ ਵੀ ਨੌਕਰੀ ਮਿਲ ਸਕਦੀ ਸੀ, ਚੰਗੀ ਸੈਟਲ ਜਗ੍ਹਾ ਇੱਥੇ ਵੀ ਹੋ ਸਕਦੇ ਸੀ, ਚੰਗੀਆਂ ਨੌਕਰੀਆਂ ਤੇ ਲੱਗ ਸਕਦੇ ਸੀ, ਉਹ ਵੀ ਬਾਹਰ ਜਾ ਕੇ ਉਸ ਤੋਂ ਬਿਹਤਰ ਜ਼ਿੰਦਗੀ ਜਿਉਣ ਦੇ ਲਈ ਉੱਥੇ ਸੈਟਲ ਹੋ ਰਹੇ ਨੇ। ਕਈ ਅਜਿਹੇ ਨੇ ਜਿਹੜੇ ਇੱਥੇ ਧੱਕੇ ਖਾ ਕੇ ਸਫਲ ਨਹੀਂ ਹੋਏ, ਉਹਨਾਂ ਨੂੰ ਇੱਕੋ ਇੱਕ ਅਖੀਰਲਾ ਰਸਤਾ ਇਹ ਦਿਖਦਾ ਹੈ ਕਿ ਬਾਹਰ ਚਲੇ ਜਾਵਾਂਗੇ, ਸ਼ਾਇਦ ਉੱਥੇ ਸਾਡੀ ਜ਼ਿੰਦਗੀ ਬਿਹਤਰ ਹੋ ਜਾਵੇ। ਪਰ ਬਹੁਤ ਵੱਡਾ ਇੱਕ ਤਬਕਾ ਅਜਿਹਾ ਵੀ ਹੈ ਜੋ ਉੱਥੇ ਪਹਿਲਾਂ ਤੋਂ ਗਏ ਹੋਏ ਆਪਣੇ ਯਾਰਾਂ ਦੋਸਤਾਂ, ਰਿਸ਼ਤੇਦਾਰਾਂ ਦੀਆਂ ਗੱਲਾਂ ਸੁਣ ਕੇ, ਉਹਨਾਂ ਦੀਆਂ ਕਹਾਣੀਆਂ ਸੁਣ ਕੇ, ਉਹਨਾਂ ਦੀ ਬਿਹਤਰ ਲਾਈਫ ਸਟਾਈਲ ਦੀਆਂ ਫੋਟੋਆਂ ਦੇਖ ਕੇ, ਵੀਡੀਓ ਦੇਖ ਕੇ, ਰੀਲਾਂ ਦੇਖ ਕੇ ਉਸ ਨੂੰ ਇਹ ਚਸਕਾ ਲੱਗ ਗਿਆ ਹੈ ਕਿ ਨਹੀਂ, ਮੈਂ ਇੱਥੇ ਨਹੀਂ ਰਹਿਣਾ, ਮੈਂ ਤਾਂ ਬਾਹਰ ਹੀ ਜਾਣਾ ਹੈ। ਕੁਝ ਇਹਦੇ ਵਰਗੇ, ਗੁਰਵਿੰਦਰ ਵਰਗੇ ਵੀ ਹੁੰਦੇ ਨੇ ਜੋ ਇੱਥੋਂ ਆਪਣੀਆਂ ਗਲਤੀਆਂ ਤੋਂ ਬਚਣ ਦੇ ਲਈ, ਉੱਥੋਂ ਬਚ ਕੇ ਨਿਕਲਣ ਦੇ ਲਈ ਬਾਹਰ ਦਾ ਰਸਤਾ ਅਪਣਾਉਣਾ ਚਾਹੁੰਦੇ ਨੇ। ਸੋ ਸਾਨੂੰ ਇੱਕੋ ਹੀ ਕਹਾਣੀ, ਇੱਕੋ ਹੀ ਤੁੰਤਣੀ ਵਜਾਉਣ ਦੀ ਥਾਂ ਤੇ ਹਰ ਇੱਕ ਕੇਸ ਨੂੰ ਸਮਝਣਾ ਪਏਗਾ। ਇਸ ਮਸਲੇ ਨੂੰ ਜੇ ਅਸੀਂ ਸੁਲਝਾਉਣਾ ਹੈ ਜਾਂ ਇਹਦੀ ਜੜ੍ਹਾਂ ਤੱਕ ਪਹੁੰਚਣਾ ਹੈ ਕਿ ਇਹ ਕਿਉਂ ਹੋ ਰਿਹਾ ਹੈ, ਇਸ ਤੋਂ ਬਾਹਰ ਕਿਵੇਂ ਨਿਕਲਿਆ ਜਾਵੇ, ਤਾਂ ਇਹਦਾ ਸਿਆਸੀਕਰਨ ਬੰਦ ਕਰਨਾ ਚਾਹੀਦਾ ਹੈ। ਇਸ ਨੂੰ ਘੋਖ ਕਰਕੇ ਸਮਝਣਾ ਚਾਹੀਦਾ ਹੈ ਕਿ ਜ਼ਮੀਨ ਤੇ ਕੀ ਹੋ ਰਿਹਾ ਹੈ। ਜੇ ਅਸੀਂ ਜ਼ਮੀਨੀ ਪੱਧਰ ਤੇ ਹਾਲਾਤ ਸਮਝਾਂਗੇ ਤਾਂ ਹੀ ਇਹਨਾਂ ਮਸਲਿਆਂ ਦਾ ਕੋਈ ਹੱਲ ਨਿਕਲ ਸਕੇਗਾ, ਤਾਂ ਹੀ ਆਪਾਂ ਜਿਹੜੇ ਨੌਜਵਾਨੀ ਨੂੰ ਆ ਕਿਸੇ ਸਿੱਧੇ ਰਸਤੇ ਪਾ ਸਕਾਂਗੇ। ਨਹੀਂ ਤਾਂ ਉਦੋਂ ਤੱਕ ਇਹੀ ਕਹਾਣੀਆਂ ਇਸੇ ਤਰੀਕੇ ਨਾਲ ਚੱਲਦੀਆਂ ਰਹਿਣਗੀਆਂ। ਹੋ ਹੱਲਾ ਹੋਏਗਾ, ਇੱਕ ਸੁਰਖੀ ਬਣੇਗੀ, ਉਸ ਤੋਂ ਬਾਅਦ ਕੁਝ ਦਿਨ ਉਸ ਨੂੰ ਭੁਨਾਇਆ ਜਾਏਗਾ, ਹਰ ਚੈਨਲ ਤੇ ਇੱਕੋ ਹੀ ਖਬਰ ਚੱਲੇਗੀ, ਉਸ ਤੋਂ ਬਾਅਦ ਕੋਈ ਨਵੀਂ ਖਬਰ ਆ ਜਾਏਗੀ, ਇਸ ਨੂੰ ਭੁਲਾ ਦਿੱਤਾ ਜਾਏਗਾ ਤੇ ਸਾਰੀ ਦੁਨੀਆ ਉਸ ਦੂਸਰੀ ਸੁਰਖੀ ਦੇ ਪਿੱਛੇ ਭੱਜਣ ਲੱਗ ਜਾਏਗੀ। ਹੌਲੀ ਹੌਲੀ 6 ਮਹੀਨੇ ਬਾਅਦ, 4 ਮਹੀਨੇ ਬਾਅਦ ਦੁਬਾਰਾ ਇਹੀ ਕੋਈ ਸੁਰਖੀ ਹੋਏਗੀ। ਐਸੇ ਤਰ੍ਹਾਂ ਹੀ ਕੋਈ ਦੁਬਾਰਾ ਜਹਾਜ਼ 150 ਬੰਦਿਆਂ ਨੂੰ ਲੈ ਕੇ ਵਾਪਸ ਲੈਂਡ ਕਰੇਗਾ, ਫਿਰ ਅਸੀਂ ਉਹਨਾਂ ਦੀਆਂ ਕਹਾਣੀਆਂ ਦੇ ਉੱਪਰ ਇਸੇ ਤਰੀਕੇ ਨਾਲ ਗੱਲਾਂ ਕਰਨ ਲੱਗ ਜਾਵਾਂਗੇ, ਵੀਡੀਓ ਬਣਾਉਣ ਲੱਗ ਜਾਵਾਂਗੇ, ਸੁਰਖੀਆਂ ਨੂੰ ਅੰਜਾਮ ਦੇਣ ਲੱਗ ਜਾਵਾਂਗੇ। ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ। ਹਰ ਇੱਕ ਹਾਲਾਤ ਨੂੰ ਸਮਝਣਾ ਚਾਹੀਦਾ ਹੈ, ਕਿਹੜੇ ਹਾਲਾਤ ਕਰਕੇ ਕੌਣ ਕਿਹੜਾ ਡਿਸੀਜਨ ਲੈ ਰਿਹਾ ਹੈ, ਕਿਉਂ ਇਸ ਨਤੀਜੇ ਦੇ ਉੱਪਰ ਪਹੁੰਚ ਰਿਹਾ ਹੈ, ਕਿਉਂ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਆਪਣੀ ਸਾਰੇ ਘਰ ਦੀ ਜੋ ਵੀ ਕਮਾਈ ਹੈ, ਜਾਇਦਾਦ ਹੈ, ਉਸ ਨੂੰ ਵੇਚ ਕੇ ਉਹ ਬਾਹਰ ਜਾਣਾ ਚਾਹੁੰਦਾ ਹੈ। ਇਸ ਦੇ ਪਿੱਛੇ ਦੇ ਅਸਲੀ ਕਾਰਨਾਂ ਨੂੰ ਲੱਭ ਕੇ ਹੀ ਅਸੀਂ ਇਸ ਸਮੱਸਿਆ ਨੂੰ ਹੱਲ ਕਰ ਸਕਦੇ ਹਾਂ, ਇਸ ਤੋਂ ਨਿਜਾਤ ਪਾ ਸਕਦੇ ਹਾਂ। ਸੋ ਲੋੜ ਹੈ ਗਹਿਰੀ ਚਰਚਾ ਕਰਨ ਦੀ, ਹਰ ਇੱਕ ਕੇਸ ਨੂੰ ਚੰਗੀ ਤਰ੍ਹਾਂ ਘੋਖ ਕੇ ਉਸ ਨੂੰ ਸਮਝਣ ਦੀ। ਜਦੋਂ ਤੱਕ ਅਸੀਂ ਨਹੀਂ ਸਮਝਦੇ, ਇਸ ਨੂੰ ਮਾੜੀ ਕਿਸਮਤ ਕਹਿ ਕੇ ਵੀ ਢਾਰਸ ਬੰਨ੍ਹਿਆ ਜਾ ਸਕਦਾ ਹੈ ਜਾਂ ਇਸ ਦੀ ਘੋਖ ਕਰਕੇ ਇਸ ਦੇ ਅਸਲੀ ਕਾਰਨਾਂ ਨੂੰ ਵੀ ਸਮਝਿਆ ਜਾ ਸਕਦਾ ਹੈ। ਚੋਇਸ ਸਾਡੀ ਹੈ, ਫੈਸਲਾ ਤੁਹਾਡੇ ਸਾਰਿਆਂ ਦੇ ਹੱਥ ਹੈ, ਸਾਡੇ ਸਾਰਿਆਂ ਦੇ ਹੱਥ ਹੈ। ਅਸੀਂ ਇਸ ਸਮੱਸਿਆ ਨੂੰ ਸਮਝਣਾ ਹੈ ਜਾਂ ਸਿਰਫ ਫੋਕੀ ਜੋ ਵੀ ਰੌਲਾ ਰੱਪਾ ਚੱਲ ਰਿਹਾ ਹੈ, ਵਾਹੋ ਵਾਹੀ ਹੋ ਰਹੀ ਹੈ, ਉਸ ਦੇ ਪਿੱਛੇ ਹੀ ਟਾਈਮ ਪਾਸ ਕਰਨਾ ਹੈ, ਐਂਟਰਟੇਨਮੈਂਟ ਕਰਨੀ ਹੈ ਜਾਂ ਆਪਣਾ ਮਨੋਰੰਜਨ ਕਰਨਾ ਹੈ, ਇਹ ਫੈਸਲਾ ਸਾਡੇ ਸਾਰਿਆਂ ਦੇ ਹੱਥ ਹੈ। ਸੋ ਵਿਦਾ ਲੈਂਦੇ ਹਾਂ, ਧੰਨਵਾਦ।